ਕੱਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜੀਆਂ ਤਾਬੜਤੋੜ ਗੋਲੀਆਂ ਜਿਹੜੀਆਂ ਉਹ ਚੱਲੀਆਂ ਸੀਗੀਆਂ, ਜਿਹਦੇ ਵਿੱਚ ਅੱਜ ਫਿਰੋਜ਼ਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਕਿ ਦੋ ਜਿਹੜੇ ਦੋਸ਼ੀ ਉਹ ਗ੍ਰਿਫਤਾਰ ਕਰ ਲਿੱਤੇ ਗਏ ਹੈ। ਕੱਲ ਜਿਹੜੀ ਖਬਰ ਹੈ, ਸੀਸੀਟੀਵੀ ਵੀਡੀਓ ਵਿੱਚ ਤੁਸੀਂ ਦੇਖਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੀ ਹੈ ਉਹ ਸ਼ੂਟਰ ਜਿਹੜੇ ਸੀ ਉਹ ਗੋਲੀਆਂ ਚਲਾਉਂਦੇ ਸੀਗੇ ਔਰ ਇੱਕ ਕਤਲ ਹੋ ਜਾਂਦਾ ਟੈਟੂ ਵਾਲੀ ਦੁਕਾਨ ਦੇ ਉੱਪਰ। ਗੱਲਬਾਤ ਕਰਦੇ ਹਾਂ ਉੱਥੇ ਐਸਐਸਪੀ ਸਾਹਿਬ ਨਾਲ ਵੀ ਕਿਸ ਤਰ੍ਹਾਂ ਇਹ ਸਾਰੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਗਿਆ। ਸਰ, ਕਿਸ ਤਰ੍ਹਾਂ ਇਹ ਸਾਰੀ ਘਟਨਾ ਨੂੰ ਕੱਲ ਅੰਜਾਮ ਦਿੱਤਾ ਗਿਆ ਜੀ?
ਇਹ ਜਿਹੜਾ ਕੱਲ ਬੜੀ ਇਹ ਸਨਸਨੀਖੇਜ਼ ਹੀ ਕਹਿ ਸਕਦੇ ਆ, ਜਿਹੜਾ ਆਪਣੇ ਇੰਨਾ ਵਧੀਆ ਜਿਹੜਾ ਫਿਰੋਜ਼ਪੁਰ ਸ਼ਹਿਰ ਦਾ ਲਾਅ ਐਂਡ ਆਰਡਰ ਚੱਲ ਰਿਹਾ ਸੀ, ਜਿਸ ਦੇ ਵਿੱਚ ਇਹਨਾਂ ਨੇ ਆਪਸੀ ਰੰਜਿਸ਼ ਰੱਖਦਿਆਂ ਹੋਇਆਂ, ਜਿਹੜੇ ਇਹ ਆਪਸ ਵਿੱਚ ਜਾਣਕਾਰ ਸੀ, ਇਹ ਦੋਸਤ ਸੀ, ਆਪਸ ਵਿੱਚ ਜਾਣਕਾਰ ਸੀਗੇ, ਇਹਨਾਂ ਨੇ ਜਿਹਦੇ ਵਿੱਚ ਆਸ਼ੂ ਮੋਂਗਾ ਤੇ ਜਿਹੜਾ ਯੁਵਰਾਜ ਯੂਵੀ, ਜਿਹਨੇ ਗੋਲੀ ਚਲਾਈ ਆ ਆਸ਼ੂ ਮੋਂਗਾ ਦੀ, ਜਿਸ ਨਾਲ ਡੈਥ ਹੋਈ ਆ, ਇਹ ਸਾਰੇ ਜਣੇ ਆਪਸ ਵਿੱਚ ਦੋਸਤ ਸੀਗੇ, ਜਾਣਕਾਰ ਸੀਗੇ ਪਹਿਲਾਂ, ਜਿਸ ਦੇ ਵਿੱਚ ਮੇਨ ਕਰਕੇ ਅਮਰੀਕ ਸਿੰਘ ਉਰਫ ਅਮਰੀਕਾ ਤੇ ਜਿਹੜਾ ਆਸ਼ੂ ਮੋਂਗਾ, ਇਹਨਾਂ ਦੀ ਆਪਸ ਵਿੱਚ ਚੰਗੀ ਜਾਣ ਪਛਾਣ ਤੇ ਯਾਰੀ ਸੀਗੀ। ਇੱਥੋਂ ਤੱਕ ਕਿ ਉਹਨੇ ਟੈਟੂ ਵੀ ਬਣਾਇਆ ਹੋਇਆ ਸੀਗਾ, ਅਮਰੀਕਾ ਲਿਖਿਆ ਹੋਇਆ ਸੀ, ਜਿਹੜਾ ਮਰਨ ਵਾਲੇ ਆਸ਼ੂ ਮੋਂਗਾ ਨੇ ਆਪਣੀ ਬਾਂਹ ਉੱਪਰ ਉਹ ਦੂਜੇ ਅਮਰੀਕ ਸਿੰਘ ਉਰਫ ਅਮਰੀਕੇ ਦਾ ਨਾਂ ਦਾ ਟੈਟੂ ਬਣਾਇਆ ਹੋਇਆ ਸੀ। ਇਹ ਇਹਨਾਂ ਦੀ ਆਪਸ ਵਿੱਚ ਕਿਸੇ ਗੱਲ ਕਰਕੇ ਵੀ ਇਹਦੀ ਅਮਰਜੀਤ ਸਿੰਘ ਪੱਲਾ ਮੇਘਾ ਦੇ ਨਾਲ ਉਹਦੀ ਕਿਉਂ ਯਾਰੀ ਆ ਤੇ ਜਾਂ ਕੁਝ ਹੋਰ ਗੱਲਾਂ ਜਿਹੜੀਆਂ ਆਪਸ ਵਿੱਚ ਇਹਨਾਂ ਦਾ ਤਕਰਾਰ ਹੁੰਦਾ ਰਿਹਾ, ਤੇ ਜਿਸ ਦੇ ਵਿੱਚ ਇਹਨਾਂ ਨੇ ਅਮਰੀਕ ਸਿੰਘ ਉਰਫ ਅਮਰੀਕਾ ਵਗੈਰਾ ਨੇ ਸਾਰਿਆਂ ਨੇ ਰਲ ਕੇ ਇਹਦੇ ਸ਼ਿਵਮ ਸਹਿਗਲ ਰਾਹੀਂ ਤੇ ਯੁਵਰਾਜ ਯੂਵੀ ਰਾਹੀਂ ਉਸ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ। ਆਸ਼ੂ ਮੋਂਗਾ ਨੂੰ, ਉਸ ਨੂੰ ਇਹਨਾਂ ਨੇ ਧਮਕਾਇਆ ਤੇ ਇਹਨਾਂ ਦੀ ਜਿਹੜੀ ਗੱਲਬਾਤ ਹੈ, ਆਪਸੀ ਗਾਲੀ ਗਲੋਚ ਕਾਫੀ ਵੱਧ ਗਿਆ, ਜਿਸ ਦੇ ਚੱਲਦੇ ਆਸ਼ੂ ਮੋਂਗਾ, ਦੇਵ ਸ਼ਰਮਾ, ਅਮਰਜੀਤ, ਲੱਖਾ, ਨੱਡਾ ਤੇ ਗੁਰਜਿੰਦਰ, ਇਹਨਾਂ ਨੇ ਉਸ ਨੂੰ ਯੁਵਰਾਜ ਨੂੰ ਉੱਥੇ ਟੈਟੂ ਵਾਲੀ ਦੁਕਾਨ ਤੇ ਗਏ ਤੇ ਉੱਥੇ ਯੁਵਰਾਜ ਸੀ ਤੇ ਉੱਥੇ ਇਹਨਾਂ ਦੀ ਜਿਹੜੀ ਆਪਸ ਵਿੱਚ ਜਿਹੜੀ ਲੜਾਈ ਹੋਈ, ਜਿਸ ਦੌਰਾਨ ਯੁਵਰਾਜ ਨੇ ਗੋਲੀ ਚਲਾਉਣ ਤੇ ਇਹਦੀ ਆਸ਼ੂ ਮੋਂਗਾ ਦੀ ਡੈਥ ਹੋ ਗਈ। ਤੇ ਉਹ ਬਾਕੀ ਜਣਿਆਂ ਨੇ ਜਿਹੜੇ ਤੁਸੀਂ ਜਿਵੇਂ ਵੀਡੀਓ 'ਚ ਦੇਖ ਰਹੇ ਸੀ, ਉਹ ਗੋਲੀਆਂ ਚਲਾ ਰਹੇ ਸੀ, ਪਰ ਉੱਥੋਂ ਉਹ ਆਸ਼ੂ ਜਿਹੜਾ ਸੌਰੀ ਯੁਵਰਾਜ ਯੂਵੀ ਉੱਥੋਂ ਦੌੜ ਦੌੜ ਗਿਆ ਤੇ ਇਹਨਾਂ ਨੇ ਉਹਦੇ ਵੀਡੀਓ 'ਚ ਵੀ ਜਿਵੇਂ ਦੇਖਦੇ ਆ, ਇਹਨਾਂ ਨੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਨੂੰ ਨਹੀਂ ਮਿਲਿਆ ਤੇ ਇਹ ਸਾਰੇ ਜਣੇ ਉੱਥੋਂ ਦੌੜੇ। ਤੇ ਇਹਨਾਂ ਚੋਂ ਅਸੀਂ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਹੜੇ ਮੇਨ ਮੁਕੱਦਮੇ 'ਚ ਮਰਡਰ ਕੇਸ ਦੇ ਵਿੱਚ ਹੈ, ਜਿਵੇਂ ਅੰਗਰੇਜ਼ ਸਿੰਘ ਤੇ ਜੋਗਿੰਦਰ ਸਿੰਘ ਏਲੀਅਸ ਲਾਲੂ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਸਰ ਇੱਕੋ ਗਰੁੱਪ ਦੇ ਬੰਦੇ ਸੀਗੇ ਸਰ?
ਹਾਂਜੀ, ਸਾਰੇ ਇਹ ਆਪਸ ਵਿੱਚ ਜਾਣਕਾਰ ਸੀ, ਇੱਕੋ ਹੀ ਗਰੁੱਪ ਦੇ।
ਸਰ, ਇਹ ਜਿਹੜੇ ਬੰਦੇ ਸੀਗੇ 6, ਜਿਹੜੇ ਕਿੰਨੇ ਆਰੋਪੀ ਸਰ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਗਏ ਆ? ਤੇ ਸਰ, ਕੀ ਕਾਰਨ ਕੀ ਸੀਗਾ ਵੀ ਆਖਰ ਇਹਨਾਂ ਇਹ ਜਿਹੜਾ ਆਸ਼ੂ ਮੋਂਗਾ ਸੀਗਾ ਉੱਤੇ ਮਾਰਨ ਵਾਸਤੇ ਗਿਆ ਸੀ ਔਰ ਖੁਦ ਜਿਹੜਾ ਸ਼ਿਕਾਰ ਹੋ ਗਿਆ?
ਬਿਲਕੁਲ ਜੀ, ਇਹਨਾਂ ਦੀ ਆਪਸ ਰੰਜਿਸ਼ਬਾਜੀ ਹੋਈ, ਬੋਲ ਬੁਲਾਰਾ ਹੋਇਆ ਸੀ। ਇਹਨਾਂ ਨੇ ਇੱਕ ਦੂਜੇ ਨੂੰ ਇਹਨਾਂ ਦੀਆਂ ਔਰਤਾਂ ਸੰਬੰਧੀ ਵੀ ਇਹਨਾਂ ਨੇ ਪੁੱਠਾ ਸਿੱਧਾ ਬੋਲੇ ਸੀ ਤੇ ਜਿਸ ਦੇ ਚੱਲਦੇ ਇਹਨਾਂ ਦੇ ਜਿਹੜਾ ਆਹ ਝਗੜਾ ਕਾਫੀ ਵੱਧ ਗਿਆ ਤੇ ਉੱਥੇ ਆਸ਼ੂ ਮੋਂਗਾ ਆਪਣੇ ਪੰਜ ਸਾਥੀਆਂ ਦੇ ਨਾਲ ਉੱਥੇ ਗਿਆ ਤੇ ਉੱਥੇ ਯੁਵਰਾਜ ਯੂਵੀ ਦੇ ਨਾਲ ਇਹਨਾਂ ਦਾ ਲੜਾਈ ਝਗੜਾ ਹੋਇਆ ਤੇ ਜਿੱਥੇ ਉਸ ਯੁਵਰਾਜ ਯੂਵੀ ਵੱਲੋਂ ਚਲਾਈ ਹੋਈ ਗੋਲੀ ਦੇ ਨਾਲ ਆਸ਼ੂ ਮੋਂਗਾ ਦੀ ਡੈਥ ਹੋ ਗਈ।
ਸਰ, ਕਿੰਨੇ ਬੰਦੇ ਆਇਡੈਂਟੀਫਾਈ ਕੀਤੇ ਗਏ?
ਅਸੀਂ ਇੱਥੇ ਜੀ ਇਹਨਾਂ ਚੋਂ 6 ਬੰਦੇ ਇਹ ਆਇਡੈਂਟੀਫਾਈ ਕਰ ਲਏ ਆ ਜੀ, ਜਿਹੜੇ ਉਹ ਗੋਲੀ ਚਲਾਉਂਦੇ ਜਿਹੜੀ ਵੀਡੀਓ ਵਗੈਰਾ 'ਚ ਸੀਗੇ। ਜਿਵੇਂ ਕਿ ਉਹਦੇ ਵਿੱਚ ਤੁਹਾਨੂੰ ਆਹ ਫੋਟੋਜ਼ ਵਗੈਰਾ ਵੀ ਦਿੰਨੇ ਆ, ਜਿਵੇਂ ਇਹਦੇ ਵਿੱਚ ਅਮਰਜੀਤ ਸਿੰਘ ਹੈ, ਸਰਬਜੀਤ ਨੱਡਾ ਹੈ, ਸਾਬਾ ਇਹਲੇ ਸਾਬਾ, ਤੇ ਆਹ ਮੇਨ ਜਿਹੜਾ ਇੱਕ ਹੈ ਗੁਰਜਿੰਦਰ ਸਿੰਘ ਘੋੜਾ ਵੱਜਦਾ। ਇਹ ਜਿਵੇਂ ਤੁਸੀਂ ਉਹਦੇ ਚ ਪੀਲੀ ਟੀ-ਸ਼ਰਟ ਦੇ ਵਿੱਚ ਇਹਨੂੰ ਗੋਲੀ ਚਲਾਉਂਦੇ ਦੇਖ ਰਹੇ ਸੀ ਤੇ ਇਹ ਬੰਦਿਆਂ ਨੂੰ ਆਇਡੈਂਟੀਫਾਈ ਕਰ ਲਿਆ, ਇਹਨਾਂ ਨੂੰ ਅਸੀਂ ਜਲਦੀ ਇਹਨਾਂ ਨੂੰ ਕਾਬੂ ਕਰ ਲਾਂਗੇ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ ਆ ਤੇ ਉਹ ਮਤਲਬ ਇਹ ਆਪਸ ਵਿੱਚ ਇਹਨਾਂ ਦੇ ਕੁਝ ਜਣੇ ਤੇ ਮੁਕੱਦਮੇ ਕਾਫੀ ਦਰਜ ਹੈ, ਜਿਵੇਂ ਆਰਮਜ਼ ਐਕਟ 302 ਵਗੈਰਾ ਦੇ।
ਸਰ, ਜਿਹੜਾ ਆਸ਼ੂ ਮੋਂਗਾ ਜਿਹੜਾ ਜਿਹਦੀ ਡੈਥ ਹੋਈ ਹੈ ਸਰ, ਉਹਦੇ ਤੇ ਵੀ ਮੁਕੱਦਮਾ ਦਰਜ ਸੀ?
ਹਾਂਜੀ, ਆਸ਼ੂ ਮੋਂਗਾ ਤੇ ਵੀ ਪਹਿਲਾਂ ਮੁਕੱਦਮਾ ਦਰਜ ਹੈ।
ਇਹ ਸਾਰੇ ਸਰ ਪਹਿਲੇ ਮਤਲਬ ਕਿਸੇ ਗੈਂਗ ਨਾਲ ਕੋਈ ਰਿਲੇਟ ਸੀਗੇ ਸਰ?
ਨਹੀਂ ਜੀ, ਇਹ ਸਾਰੇ ਇੱਕ ਦੂਜੇ ਨੂੰ ਜਾਣਦੇ ਆ ਤੇ ਇਕੱਠੇ ਆ, ਕ੍ਰਿਮੀਨਲ ਬੰਦੇ ਆ।
ਹਾਂ ਜੀ, ਬਿਲਕੁਲ ਜੀ, ਜਿਸ ਤਰ੍ਹਾਂ ਕਿ ਐਸਐਸਪੀ ਸਾਹਿਬ ਵੱਲੋਂ ਦੱਸਿਆ ਗਿਆ ਕਿ ਇਹ ਸਾਰੇ ਜਿਹੜੇ ਹੈ ਉਹ ਕ੍ਰਿਮੀਨਲ ਮਾਈਂਡਡ ਬੰਦੇ ਸੀਗੇ ਜਿਨ੍ਹਾਂ ਨੇ ਇੱਕ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ। ਦੋ ਬੰਦੇ ਤੁਹਾਨੂੰ ਦੱਸ ਦਈਏ ਕਿ ਫੜ ਲਿੱਤੇ ਗਏ ਆ, ਪਰ ਹੁਣ ਜਿਹੜੇ ਬਾਕੀ ਦੀ ਹੈ, ਜਿਹੜੇ ਬੰਦੇ ਬਾਕੀ ਆਇਡੈਂਟੀਫਾਈ ਕਰ ਲਿੱਤੇ ਗਏ 6 ਤੋਂ 4, ਉਹ ਵੀ ਬੜੀ ਜਲਦ ਜਿਹੜੀ ਹੈ ਉਹ ਫੜੇ ਜਾਣਗੇ। ਜਿਹੜਾ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਕੀਤਾ ਗਿਆ, ਉਹ ਐਸਐਸਪੀ ਸਾਹਿਬ ਵੱਲੋਂ ਬਿਲਕੁਲ ਸਿੱਧਾ ਕਹਿ ਦਿੱਤਾ ਗਿਆ ਕਿ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਨਹੀਂ ਕਰਨ ਦਿੱਤਾ ਜਾਏਗਾ ਔਰ ਜਿਹੜੇ ਬਾਕੀਆਂ ਨੂੰ, ਜਿਹੜੇ ਦੋਸ਼ੀਆਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ।